ਮੈਂ ਡਰਾਈਵਰ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਹਾਨੂੰ ਵਾਸਤਾ ਹੈ ਉਸ ਰੋਜੀ ਰੋਟੀ ਦਾ, ਉਸ ਗੱਡੀ ਦਾ ਜਿਹੜੀ ਤੁਸੀਂ ਸਾਰਾ ਦਿਨ ਚਲਾਉਂਦੇ ਹੋ। ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਡੇ ਨਾਲ ਦਾ ਕਿੱਤਾ ਕਰਨ ਵਾਲਾ ਇੱਕ ਮਜ਼ਦੂਰ ਡਰਾਈਵਰ ਵੀਰ ਜਿਹੜਾ ਆ, ਜਿਹਦੀ ਲੱਤ ਦੇ ਵਿੱਚ ਰੇਸ਼ਾ ਪੈ ਗਿਆ, ਐਕਸੀਡੈਂਟ ਹੋ ਗਿਆ, ਮਾਲਕਾਂ ਨੇ ਸਾਥ ਛੱਡ ਦਿੱਤਾ, ਉਹ ਅੱਜ ਬਿਨਾਂ ਇਲਾਜ ਤੋਂ ਪਿਆ ਹੋਇਆ। ਸਾਰੇ ਡਰਾਈਵਰ ਵੀਰਾਂ ਅੱਗੇ ਇੱਕੋ ਹੀ ਬੇਨਤੀ ਕਰਦਾ ਬਈ, ਤੁਸੀਂ ਰੋਜ਼ ਕਮਾਉਂਦੇ ਹੋ, ਪਰਮਾਤਮਾ ਤੁਹਾਨੂੰ ਸਹੀ ਸਲਾਮਤ ਰੱਖੇ, ਕਿਉਂਕਿ ਡਰਾਈਵਰ ਦੀ ਤਾਂ ਰੋਟੀ ਹੀ ਗੱਡੀ ਦੇ ਸਿਰ ਤੇ ਚੱਲਦੀ ਹੁੰਦੀ ਹੈ। ਜੇ ਗੱਡੀ ਚੱਲਦੀ, ਹੱਥ ਪੈਰ ਚੱਲਦੇ ਨੇ, ਉਹ ਰੋਟੀ ਕਮਾ ਸਕਦਾ ਬਾਲ ਬੱਚਿਆਂ ਦੇ ਲਈ। ਜੇ ਉਹਨੂੰ ਕੁਝ ਹੋ ਜੇ ਤੇ ਪਿੱਛੋਂ ਕੋਈ ਵੀ ਉਹਦੇ ਬਾਲ ਬੱਚਿਆਂ ਨੂੰ ਪੁੱਛਦਾ ਨਹੀਂਗਾ। ਉਹੀ ਹਾਲਾਤ ਇਸ ਪਰਿਵਾਰ ਦੇ ਬਣੇ ਆ। ਜਿੰਨੇ ਵੀ ਡਰਾਈਵਰ ਵੀਰ ਅੱਜ ਦੀ ਵੀਡੀਓ ਨੂੰ ਵੇਖ ਰਹੇ ਆ ਨਾ, ਕੋਈ 100, 200, 500 ਦੀ ਮਦਦ ਜ਼ਰੂਰ ਕਰਨੀ ਆ, ਆਪਦੀ ਇੱਕ ਦਿਹਾੜੀ ਦੇ ਵਿੱਚੋਂ ਤੁਸੀਂ ਇਹਨਾਂ ਦੀ ਮਦਦ ਜ਼ਰੂਰ ਕਰਨੀ ਹੈ। ਭੈਣੇ, ਆਪਣਾ ਪਿੰਡ ਕਿਹੜਾ ਹੈ ਜੀ, ਜਿੱਥੇ ਆਪਾਂ ਰਹਿੰਦੇ ਖਾਸ ਆਪਣਾ?
ਪਿੰਡ ਮੇਰਾ ਜੀਰੇ ਦੇ ਕੋਲੇ ਸ਼ਾਹ ਵਾਲਾ ਹੈ ਜੀ।
ਸ਼ਾਹ ਵਾਲਾ ਜੀਰੇ ਦੇ ਨਾਲ। ਭੈਣੇ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕੁਲਦੀਪ ਕੌਰ ਹੈ ਜੀ।
ਕੁਲਦੀਪ ਕੌਰ। ਭੈਣੇ, ਇਹ ਤੁਹਾਡੇ ਪਤੀ ਦਾ ਨਾਮ ਕੀ ਹੈ ਜੀ?
ਸੋਨੂ।
ਪੱਕਾ ਨਾਮ ਵੀ ਸੋਨੂ ਹੈ ਜੀ ਉਹਨਾਂ ਦਾ?
ਹਾਂਜੀ, ਪੱਕਾ ਨਾਮ ਸੋਨੂ ਹੈ ਜੀ।
ਸੋਨੂ ਸਿੰਘ ਨਾਮ ਆ ਉਹਨਾਂ ਦਾ। ਤੇ ਭੈਣੇ, ਤੁਹਾਡੇ ਕੋਲ ਕੋਈ ਬੈਂਕ ਦਾ ਖਾਤਾ ਹੈਗਾ ਤੁਹਾਡੇ ਕੋਲੇ ਜੀ?
ਹਾਂਜੀ, ਹਾਂਜੀ, ਹੈਗਾ, ਪੰਜਾਬ ਨੈਸ਼ਨਲ ਬੈਂਕ ਹੈ।
ਤੁਹਾਡਾ ਆਪਦਾ ਹੀ ਹੈ ਜੀ?
ਹਾਂਜੀ।
ਜੀਰੇ ਦਾ ਖਾਤਾ ਹੈ?
ਮੇਰਾ, ਹਾਂਜੀ, ਜੀਰੇ ਦਾ ਖਾਤਾ ਹੈ ਜੀ।
ਪੰਜਾਬ ਨੈਸ਼ਨਲ?
ਹਾਂਜੀ, ਪੰਜਾਬ ਨੈਸ਼ਨਲ ਬੈਂਕ।
ਬਸ ਭੈਣੇ, ਬਾਈ ਨੂੰ ਕੀ ਗੱਲ ਹੋਈ ਹੈ ਜੀ?
ਛੱਤੀਸਗੜ੍ਹ ਰਾਏਪੁਰ ਗਏ ਸੀ, ਡਰਾਈਵਰ ਆ, ਗੱਡੀ ਚਲਾਉਂਦੇ ਸੀ, ਕੰਮ ਕਰਦੇ ਸੀ, ਗੱਡੀ ਦਾ ਟਾਇਰ ਚੜ੍ਹ ਗਿਆ ਉੱਤੇ, ਪੱਟ ਪਾੜ ਗਿਆ ਉਹਨਾਂ ਦਾ। ਉਹ 10 ਦਿਨ ਉੱਥੇ ਰੱਖਿਆ ਉਹਨਾਂ ਨੇ, ਕੋਈ ਪੱਟੀ ਨਹੀਂ, ਕੋਈ ਇਲਾਜ ਨਹੀਂ ਕਰਾਇਆ। ਹੁਣ ਬਹੁਤ ਬੁਰਾ ਹਾਲ ਹੈ ਉਹਨਾਂ ਦਾ, ਅਸੀਂ ਕੀ ਕਰੀਏ ਸਾਡੇ।
ਡਾਕਟਰ ਕੀ ਕਹਿੰਦੇ ਪਏ ਭੈਣੇ?
ਡਾਕਟਰ ਕਹਿੰਦੇ ਪਲਾਸਟਿਕ ਸਰਜਰੀ ਹੋਏਗੀ ਉਹਨਾਂ ਦੀ। ਪੱਟ 'ਚ ਰੇਸ਼ਾ ਪੈ ਗਿਆ ਸੀ ਉਹਨਾਂ ਦੇ, ਟ੍ਰੇਨ ਤੇ ਲੈ ਕੇ ਆਂਦਾ ਸੀ ਉਹਨਾਂ ਨੂੰ ਬਾਹਰੋਂ, ਉਹਦਾ ਕਰਕੇ ਉਹਦੀ ਸਾਰੀ ਮਤਲਬ ਕਿ ਲੱਤ 'ਚ ਰੇਸ਼ਾ ਪੈ ਗਿਆ ਹੈ।
ਭੈਣੇ, ਕਿੱਦਾਂ ਦੇ ਹਾਲਾਤ ਹੋ ਚੁੱਕੇ ਨੇ ਬੱਚਿਆਂ ਦੇ?
ਬਹੁਤ ਮਾੜੇ ਆ ਜੀ ਹਾਲਾਤ। ਬੱਚੇ ਮੇਰੇ ਤਿੰਨ ਬੱਚੇ ਆ ਜੀ, ਦੋ ਕੁੜੀਆਂ ਨੇ, ਇੱਕ ਬੇਟਾ ਹੈ। ਮੈਂ ਕਿੱਧਰ ਲੈ ਕੇ ਜਾਵਾਂ ਇਹਨਾਂ ਨੂੰ? ਉਹੀ ਕੰਮ ਕਰਨ ਵਾਲੇ ਸੀ, ਉਹੀ ਮੰਜੇ ਤੇ ਪੈ ਗਏ ਆ ਜੀ। ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਡੀ ਮਦਦ ਕਰੋ ਜੀ।
ਭੈਣੇ, ਡਾਕਟਰ ਹੁਣ ਪਲਾਸਟਿਕ ਸਰਜਰੀ ਦਾ ਕਿੰਨਾ ਖਰਚਾ ਦੱਸਦੇ ਪਏ ਆ ਜੀ?
ਲੱਖ 1.5 ਲੱਖ ਰੁਪਈਆ ਦੱਸਦੇ ਆ ਜੀ।
1 ਤੋਂ 1.5 ਲੱਖ ਰੁਪਈਏ ਦਾ ਖਰਚਾ?
ਹਾਂਜੀ।
ਤੁਹਾਡੇ ਕੋਲੇ ਕੀ ਇੰਤਜ਼ਾਮ ਹੈ?
ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ ਜੀ। ਸਾਡੇ ਕੋਲ ਤਾਂ 10-15 ਹਜ਼ਾਰ ਰੁਪਈਆ ਸੀ, ਉਹ ਅਸੀਂ ਉੱਥੇ ਲਾ ਦਿੱਤਾ ਸੀਗਾ। ਹੁਣ ਸਾਡੇ ਕੋਲ ਕੁਛ ਨਹੀਂ ਹੈਗਾ, ਅਸੀਂ ਚਾਹ ਵੀ ਨਹੀਂ ਉੱਥੇ ਪੀ ਸਕਦੇ, ਅਸੀਂ ਗੁਰਦੁਆਰੇ ਰੋਟੀ ਖਾਂਦੇ ਹਾਂ।
ਹਸਪਤਾਲ ਦੇ ਵਿੱਚ?
ਹਾਂਜੀ, ਹਸਪਤਾਲ ਦੇ ਵਿੱਚ।
ਅੱਜ ਇੱਕੋ ਹੀ ਦੁਹਾਈ ਹੈ ਵੀ ਭੈਣ ਕੁਲਦੀਪ ਕੌਰ ਦੇ ਖਾਤੇ ਦੇ ਵਿੱਚ ਜੋ ਤੁਹਾਡਾ ਦਸਵੰਧ ਬਣਦਾ ਹੈ, ਜੋ ਕਮਾਈ ਨੇਕ ਕਮਾਈ ਬਣਦੀ ਹੈ, ਤੇ ਡਰਾਈਵਰ ਵੀਰਾਂ ਨੂੰ ਬੇਨਤੀ ਹੈ ਬਾਈ, ਤੁਸੀਂ ਜ਼ਰੂਰ ਜਿੰਨਾ ਸਾਥ ਦੇ ਸਕਦੇ ਆ ਨਾ ਆਪਦੇ।